ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 4 ਪਸ਼ੂ ਵਿਖਾਵਾਂਗੇ, 3 ਝੋਟੀਆਂ ਤੇ ਇੱਕ ਵੈੜ। ਬਿਲਕੁਲ ਸਾਰੇ ਸੂਏ ਸਵਾਏ ਪਸ਼ੂ ਦਿਖਾਉਣੇ ਅੱਜ। ਤੇ ਆਪਾਂ ਪਹੁੰਚੇ ਹਾਂ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਵਧੀਆ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਆ।
ਹਾਂਜੀ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ ਭਾਜੀ, ਵਧੀਆ ਜੀ।
ਵਧੀਆ ਚਾਹੀਦਾ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਜੀ 9041796783।
ਠੀਕ ਹੈ ਜੀ।
ਹਾਂਜੀ।
ਤੇ ਕਿੱਦਾਂ ਵੀਡੀਓ ਵਧੀਆ ਚੱਲੀ ਜਾਂਦੀ?
ਬਹੁਤ ਹੀ ਵਧੀਆ, ਬਾਬੇ ਬੁੱਢੇ ਸਾਹਿਬ ਦੀ ਪੂਰੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ, ਵੀਡੀਓ ਪਾਉਂਦੇ ਮਾਲ ਵਿਕ ਜਾਂਦਾ।
ਠੀਕ ਹੈ, ਠੀਕ ਹੈ।
ਹਾਂਜੀ, ਅੱਧਾ ਪੌਣਾ ਘੰਟਾ ਹੀ ਲੱਗਦਾ ਜੀ।
ਚਲੋ ਵਧੀਆ।
ਹਾਂਜੀ।
ਕਰੀਏ ਸ਼ੁਰੂਆਤ ਫਿਰ?
ਹਾਂਜੀ ਭਾਜੀ।
ਹਾਂ, ਦੱਸਿਓ ਪਹਿਲੇ ਨੰਬਰ ਤੇ ਜਿਹੜੀ ਝੋਟੀ ਬੱਝੀ ਹੈ ਕਿੰਨਵਾਂ ਸੂਆ?
ਇਹ ਸੂਈ ਜੇ, ਅੱਜ ਹੀ ਮਨੇ ਸੂਈ ਆ।
ਅੱਛਾ ਜੀ।
ਮਗਰ ਕੱਟੀ ਵੇਖੋ ਕਿੱਡੀ ਸ਼ਾਨਦਾਰ ਦਿੱਤੀ ਇਹਨੇ।
ਠੀਕ ਹੈ ਜੀ। ਇਹ ਦੂਜਾ ਸੂਆ ਸੂਈ?
ਹਾਂ, ਦੂਜਾ ਸੂਆ ਜੀ ਵੀ।
ਠੀਕ ਹੈ ਜੀ।
ਹਾਂ।
ਲਓ ਬਾਈ, ਚੈੱਕ ਕਰ ਸਕਦੇ, ਦੂਜਾ ਸੂਆ ਸੂਈ ਆ।
ਹਾਂਜੀ।
ਤੇ ਫੀਮੇਲ ਕਾਫ ਆ ਗਿਆ, ਚੰਗੇ ਸੀਮਨ ਦਾ ਚੰਗਾ ਬੱਚਾ ਪਲਿਆ ਦਿੱਤਾ ਵਾ।
ਹਾਂਜੀ।
ਬਿਲਕੁਲ ਅਜੇ ਨਾੜੂ ਤੇ ਆ।
ਹਾਂਜੀ।
ਚੈੱਕ ਕਰ ਸਕਦੇ ਤੁਸੀਂ, ਲੇਵੇ ਲੂਵੇ ਦਾ ਬਣਾਇਆ, ਬਹੁਤ ਖੁੱਲੀ ਆ। ਤੇ ਕੀਤੀ ਚਵਾਈ ਇਹਦੀ?
ਹਾਂਜੀ, ਇਹਦੀ ਚਵਾਈ 2.5 ਕਿਲੋ ਚੋ ਕੇ ਤੇ ਬੱਚੇ ਨੂੰ ਚੰਗਾਇਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੀ ਪਿਛਲੇ ਸੂਏ ਦਾ ਮਿਲਕ ਰਿਕਾਰਡ?
ਪਿਛਲੇ ਸੂਏ 12 ਤੋਂ ਪਲੱਸ ਹੀ, ਐਤਕੀ 12 ਤੋਂ ਪਲੱਸ ਹੀ ਦਊ ਝੋਟੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਖੋਲ ਦਿਓ ਵੀਰ ਜੀ।
ਖੋਲ ਦੇਣੇ ਭਾਈ।
ਲਓ ਭਾਜੀ, ਅੱਜ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਚੰਗੇ ਤਗੜੇ ਕੱਦ ਕਾਠ ਵਾਲੀ ਆ। ਇਹ ਨੀਲੀ ਰਾਵੀ ਵਿੱਚ ਆ ਗਈ ਭਾਜੀ?
ਹਾਂ, ਨੀਲੀ ਰਾਵੀ ਚ।
ਠੀਕ ਹੈ ਜੀ। ਲਓ ਬਾਈ ਜੀ, ਨੀਲੀ ਰਾਵੀ ਦਾ ਨਗੀਨਾ ਹੀ ਹੈ ਵੀ।
ਬਹੁਤ ਜ਼ਿਆਦੀ ਭਾਜੀ ਬਣੀ ਸੀ।
ਤੇ ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ।
ਆਹ ਥੋੜੀ ਹੌਲੀ ਕੀਤੀ ਫਿਰ।
ਇਹ ਥਣਾਂ ਦਾ ਸਾਈਜ਼ ਗਿਆ ਵੀ ਐ ਚੰਗਾ ਵਾ।
ਨਾ ਪੁੱਤ ਡਰ, ਨਾ ਡਰ।
ਠੀਕ ਹੈ, ਇਧਰੋਂ ਫੇਸ ਫੂਸ ਦਿਖਾ ਦਿਓ ਅੱਗੇ ਤੋਂ। ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਇਹ 12 ਤੋਂ 13 ਲੀਟਰ ਦੁੱਧ ਚਵਾਈ ਜਾਊਗੀ। ਵੀਰ ਕਹਿੰਦਾ ਕਿ ਪਿਛਲੇ ਸੂਏ ਦਾ 12 ਤੋਂ 13 ਲੀਟਰ ਦੁੱਧ ਹੈਗਾ ਸੀ।
ਐਵੇਂ ਡਰੀ ਜਾਨੀ।
ਤੇ ਇਧਰੋਂ ਮਾੜਾ ਜਿਹਾ ਅੱਗੇ ਨੂੰ ਦਿਖਾ ਦਿਓ ਵੀਰ ਜੀ।
ਇੱਕ ਮਿੰਟ ਭਾਜੀ, ਇੱਕ ਮਿੰਟ ਕਾਰੀ ਗੱਲ। ਆਹ ਵੇਖੋ ਜੀ।
ਠੀਕ ਹੈ ਜੀ। ਹਾਂਜੀ ਭਾਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਲਾਗੇ ਤੋਂ ਬਹੁਤ ਹੀ ਚੰਗਾ ਵਾ।
ਬੜੀ ਚਵਾਈ ਤੇ ਭਾਜੀ ਇਹਦੀ ਬਹੁਤ ਹੀ ਜ਼ਿਆਦਾ ਚਵਾਈ ਝੋਟੀ।
ਠੀਕ ਹੈ ਜੀ, ਓਨੀ ਅੱਗੇ ਨੂੰ ਬਣੀ ਆ ਤੇ ਓਨੀ ਪਿੱਛੇ ਨੂੰ ਬਣੀ ਆ।
ਹਾਂਜੀ। ਹਾਂਜੀ।
ਇਹ ਕੀ ਮੁੱਲ ਕਰਨਾ ਭਾਜੀ ਹਰੇ ਦਾ?
ਵੇਖ ਲਓ, ਹੁਣ ਤੇ ਸੂਈ ਸਵਾਈ ਝੋਟੀ ਆ, ਤੁਹਾਨੂੰ ਪਤਾ ਸੂਆ ਸਾਇਆ ਡੰਗਰ ਹੀ ਬਹੁਤ ਘੱਟ ਜੇ।
ਹਾਂਜੀ।
ਮੁੱਲ ਭਾਵੇਂ ਲੱਖ ਕਰ ਲਈਏ, 95 ਕਰ ਲਈਏ, 90 ਦੇ ਦਈਏ।
90,000 ਦੀ?
ਹਾਂਜੀ।
ਕਰ ਦਈਏ ਮਾਣ ਤਾਣ?
ਹਾਂ ਨਾ ਭਾਈ, 85,000 ਦੀ ਕੱਟੀ ਦਵਾਂਗੇ।
ਠੀਕ ਹੈ ਜੀ। ਲਓ ਭਾਜੀ, 85,000 ਦੀ ਤੇ ਚੰਗੇ ਤਕੜੇ ਕੱਦ ਕਾਠ ਵਾਲੀ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ।
ਹਾਂਜੀ। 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 ਮਗਰ ਕੱਟੀ ਵੀ ਬੜੀ ਸ਼ਾਨਦਾਰ, ਵੇਖੋ ਕਿੱਡੀ ਤਗੜੀ ਕੱਟੀ।
ਤੇ ਇਹ ਵੀ ਤੁਹਾਨੂੰ ਡਬਲ ਫਾਇਦਾ ਵਾ ਕਿ ਫੀਮੇਲ ਕਾਫ ਆ ਗਿਆ ਪਿੱਛੇ ਤੇ ਚੰਗੇ ਸੀਮਨ ਦੀ ਆ।
ਹਾਂਜੀ। ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ, ਵੇਖੋ ਭਾਈ ਨਗੀਨਾ ਹੀ।
ਨੀਲੀ ਰਾਵੀ ਤੇ ਨਾਲ ਹੀ ਮੀਣੀ ਆ।
ਹਾਂ, ਨਗੀਨਾ ਹੀ ਆ ਗਏ।
ਇਹ ਵੀ ਨਗੀਨਾ ਪੀਸ ਆ ਗਿਆ ਤੁਹਾਡੇ ਲਈ।
ਹਾਂਜੀ।
ਦੱਸਿਓ ਇਹਦੇ ਬਾਰੇ।
ਬਹੁਤ ਘੱਟ ਪਸ਼ੂ। ਹਾਂਜੀ, ਇਹ ਭਾਜੀ ਸੂਈ ਜੇ, ਇਹਨੂੰ ਅੱਜ 15 ਕੁ ਦਿਨ ਹੋ ਗਿਆ, ਮਗਰ ਜਵਾਕ ਜੇ।
ਠੀਕ ਹੈ ਜੀ। ਆਹ ਵਾਲਾ ਬਾਈ ਜਵਾਕ ਜੇ ਤੇ ਮੇਲ ਕਾਫ ਆ ਗਿਆ ਜੀ।
ਹਾਂਜੀ, ਕੱਟਾ ਜੇ ਮਗਰ। ਹਾਂਜੀ, ਤੇ ਇਹਦੇ ਥੱਲੇ ਦੁੱਧ ਹਜੇ ਹੁਣੇ ਹੀ ਆਪਣੇ ਕੋਲ ਉਤਰੀ ਆਣ ਕੇ।
ਅੱਛਾ ਜੀ।
ਘਰ ਵਾਲੇ ਵੀਰਾਂ ਨੇ ਆਪਾਂ ਨੂੰ 8 ਦੱਸਿਆ, ਆਪਾਂ 7 ਹੀ ਦੱਸਦੇ ਆ।
ਠੀਕ ਹੈ ਜੀ।
ਇਹਦੀ ਸਵੇਰੇ ਮੰਨ ਲਓ 7 7:30 ਵਜੇ ਚਵਾਈ ਹੋ ਕੇ ਫੇਰ ਆਈ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 7 ਤੋਂ 8 ਲੀਟਰ ਦੇ ਵਿੱਚ ਵਿੱਚ ਦੁੱਧ ਹੈਗਾ ਵਾ।
ਹਾਂਜੀ, ਤੇ ਮੈਂ ਖੋਲ ਕੇ ਵਿਖਾਉਣਾ ਝੋਟੀ ਤੁਹਾਨੂੰ। ਹਾਂ, ਆਪਾਂ 7 ਹੀ ਦੱਸਾਂਗੇ।
ਤੇ ਨੀਲੀ ਰਾਵੀ ਵਿੱਚ ਆ ਗਈ ਮੀਣੀ ਆ। ਸਿੰਗ ਹਿਲਦੇ ਭਾਜੀ?
ਹਾਂਜੀ, ਹਿਲਦੇ ਜੇ ਆ ਵੇਖੋ।
ਠੀਕ ਹੈ ਜੀ। ਲਓ ਭਾਜੀ, ਸਿੰਗ ਸੁੰਗ ਵੀ ਹਿਲਦੇ ਤੇ ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ,
ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਦੂਜਾ ਸੂਆ ਜੇ ਵੀਰ ਜੀ।
ਠੀਕ ਹੈ। ਲਓ ਭਾਜੀ, ਇਹ ਵੀ ਦੂਜਾ ਸੂਆ ਸੂਈ ਜੇ।
ਬਾਕੀ ਕੱਦ ਵਜਨ ਵੇਖੋ ਝੋਟੀ ਦਾ ਕਿੰਨਾ ਹੈ।
ਹਾਂਜੀ, ਤੇ ਕੱਦ ਵਜਨ ਦੀ ਚੰਗੀ ਆ ਤੇ ਪਿੱਠ ਪੁੜੇ ਦੀ ਵੀ ਚੰਗੀ ਆ।
ਬਾਕੀ ਘਰ ਬੱਝੀ ਵੀ ਸੋਹਣੀ ਲੱਗੂਗੀ।
ਤੇ ਬਹੁਤ ਹੀ ਘੱਟ ਪਸ਼ੂ ਇਹੋ ਜਿਹਾ ਲੱਭਦਾ ਵਾ ਮੀਣਾ।
ਹਾਂਜੀ।
ਤੇ ਨੀਲੀ ਰਾਵੀ ਵਿੱਚ ਵੀ ਆ ਗਈ ਆ।
ਹਾਂਜੀ,
ਤੇ ਇਹ ਵੀ ਸਵੇਰੇ ਚਵਾਈ ਕਰਕੇ ਵੀਰ ਨੇ ਲਿਆਂਦੀ ਆ ਤੇ ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਸਵੇਰੇ 7 ਵਜੇ ਦੀ ਚਵਾਈ ਹੋਈ ਆ ਤੇ ਹੁਣੇ ਆਏ ਆ ਜੀ ਵੀਰ ਦੇ ਕੋਲ ਪਸ਼ੂ। ਤੇ ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਵੇਖ ਲਓ ਭਾਜੀ, ਇਹੋ ਜਿਹੀਆਂ ਝੋਟੀਆਂ ਦਾ ਲੋਕ 85 90 ਕਰੀ ਜਾਂਦੇ ਆ, ਪਰ ਆਪਾਂ ਜਾਇਜ਼ ਮਿਲੀ ਜਾਇਜ਼ ਦੇ ਦੇਣੀ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਆਪਾਂ ਭਾਜੀ ਮੁੱਲ ਦਾ 75 ਕਰਦੇ ਜੇ ਤੇ 70 ਦੀ ਦੇ ਦਈਏ।
ਹਾਂਜੀ। 70,000 ਦੀ ਹੈਗੀ ਗੁੰਜਾਇਸ਼ ਤੇ ਕੱਢ ਦਈਏ,
ਹਾਂਜੀ, ਕੱਢ ਦੋ ਤੁਸੀਂ ਆਪ ਹੀ ਜੱਗੇ ਭਾਜੀ।
ਹਜ਼ਾਰ ਛੱਡ ਦਈਏ।
ਨਹੀਂ, ਹਜ਼ਾਰ ਨਾ ਛੱਡੀਏ, ਹਾਂ ਨਾ 65,000 ਦੀ ਝੋਟੀ ਦੇਵਾਂਗੇ ਆਪਾਂ।
ਠੀਕ ਹੈ। ਲਓ ਬਾਈ ਜੀ, 65,000 ਦੀ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ।
ਹਾਂਜੀ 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 ਹਾਂਜੀ
ਕਿੰਨਾ ਕੁ ਚਵਾਇਆ ਇਹਨੇ ਪਿਛਲੇ ਸੂਏ ਭਲਾ?
ਹਾਂਜੀ। ਦੁੱਧ ਵੀਰ ਜੀ 10 ਕਿਲੋ ਦਊ ਵੀਰ ਕੀ ਸੇਵਾ ਸੂਆ ਘੱਟ ਹੀ ਆਗ ਊਗ ਹੀ ਪਾਉਂਦੇ ਸੀ।
ਅੱਛਾ ਅੱਛਾ, ਆਹੋ, ਤੇ ਉਹ ਫਿਰ ਕਮਾਲ ਦੇ ਨਾਲ।
ਹਾਂਜੀ, ਤੁਹਾਨੂੰ ਪਤਾ ਸੇਵਾ ਤੋਂ ਹਿਸਾਬ ਲਾਉਣ ਹੀ ਰਹੇ ਕਿੰਨੀ ਕੁ ਸੇਵਾ ਹੈ।
ਹਾਂਜੀ ਹਾਂਜੀ, ਤੇ ਆਗਾਂ ਦੇ ਨਾਲ ਥੋੜੀ ਦੁੱਧ ਦੇਣਾ ਉਹਨੇ।
ਹਾਂਜੀ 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 ਹਾਂਜੀ।
ਲਓ ਬਾਈ ਜੀ, 10 11 ਲੀਟਰ ਪਿਛਲੇ ਸੂਏ ਦਾ।
ਬਾਕੀ ਚੰਗੀ ਸੇਵਾ ਦੁੱਧ ਕਰ ਜੂ 9-10 ਕਿਲੋ।
ਹਾਂਜੀ ਹਾਂਜੀ, ਚੰਗੇ ਰਿਕਾਰਡ ਵਾਲੀ ਆ ਮੱਝ ਤੇ
ਹਾਂਜੀ ਹਾਂਜੀ। ਇਹ ਆ ਵੀ ਇਹ ਦੋ ਤਿੰਨ ਸੂਏ ਚੋ ਕੇ ਵਾਧੇ ਬੰਦੀ ਜੇ।
ਵਾਧੇ ਬੰਦੀ ਹੈ। ਸਹੀ ਗੱਲ, ਕੱਦ ਕਾਠ ਵੀ ਚੰਗਾ ਵਾ।
ਹਾਂਜੀ ਹਾਂਜੀ
ਤੇ ਲਓ ਬਾਈ ਜੀ, ਜਿਹੜੇ ਵੀਰ ਭਰਾ ਕੋ ਆਈ ਆ ਤੇ ਉਹ ਆਗ ਪਾਉਂਦੇ ਸੀ ਆਗਾਂ ਦੇ ਨਾਲ, ਤੁਹਾਨੂੰ ਪਤਾ ਕਿ ਦੁੱਧ ਦੱਧ ਕਿੱਥੇ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ ਵੈੜ।
ਇਹ ਦੂਜਾ ਸੂਆ ਜੇ ਤੇ ਦੁੱਧ ਦੇ ਥੱਲੇ ਉਹ 15 ਕਿਲੋ ਲੀਟਰ ਵਾਲਾ, ਤੇ ਸੂਈ ਨੂੰ ਅੱਜ ਵੱਧ ਤੋਂ ਵੱਧ 8-9 ਦਿਨ ਹੋਏ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਕੀ ਜਵਾਕ ਆ ਗਿਆ ਜੀ?
ਮਗਰ ਵੱਛਾ ਜੇ ਭਾਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ।
ਮੈਂ ਤੁਹਾਨੂੰ ਖੋਲ ਕੇ ਵਿਖਾਉਣਾ ਵੈੜ ਤੇ ਨਾਲੇ ਇਹਦੀ ਆਪਾਂ ਚਵਾਈ ਕਰਕੇ ਵਿਖਾ ਦਿੰਦੇ ਆ।
ਲਓ ਬਾਈ ਜੀ। ਠੀਕ ਹੈ ਜੀ।
ਹਾਂਜੀ,
ਆਓ ਬਾਈ ਜੀ, ਲਾਈਵ ਤੁਹਾਨੂੰ ਵੀਡੀਓ ਦੇ ਵਿੱਚ ਹੀ ਆਪਾਂ
ਲਿਆ ਬਾਲਟੀ।
ਇਹਦੀ ਚਵਾਈ ਕਰਕੇ ਦਿਖਾ ਦੇਣੀ ਆ। ਤੇ ਚੰਗੇ ਤਗੜੇ ਕੱਦ ਕਾਠ ਵਾਲੀ ਹੈ ਵੀ।
ਬਹੁਤ ਚੰਗੀ ਵੈੜ ਹੈ ਭਾਜੀ, ਦੂਜਾ ਸੂਆ ਜੇ।
ਇਹ ਆ ਵੀ ਬਾਈ ਜੀ ਕ੍ਰਾਸ ਵਿੱਚ ਗਈ ਜੇ, ਇਹਨੂੰ ਨਾ ਗਰਮੀ ਗੁਰਮੀ ਦਾ ਵੀ ਕੋਈ ਪਰਵਾਹ ਨਹੀਂ ਗਾ। ਤੇ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਇਹਦਾ, ਚੰਗੇ ਕੱਦ ਵਜਨ ਵਾਲੀ ਆ। ਕਿੰਨਾ ਕੁ ਦੁੱਧ ਚਵਾਈ ਜਾਊ ਭਾਜੀ ਇਹ?
ਦੁੱਧ ਭਾਜੀ 20 ਤੋਂ ਪਲੱਸ ਹੀ ਜਾਊ ਵੈੜ।
ਅੱਛਾ ਜੀ।
ਹਾਂਜੀ,
ਠੀਕ ਹੈ। ਲਓ ਬਾਈ, 20 ਲੀਟਰ ਵਾਲੀ ਵੈੜ ਆ।
ਇਹ ਦੂਜਾ ਸੂਆ ਸੂਈ ਭਾਜੀ?
ਹਾਂਜੀ, ਦੂਜਾ ਸੂਆ ਸੂਈ।
ਠੀਕ ਹੈ ਜੀ। ਪਿਛਲੇ ਸੂਏ ਕਿੰਨਾ ਕੁ ਚਵਾਇਆ ਸੀ, ਪਤਾ ਕੁਝ?
ਹਾਂਜੀ।
ਪਿਛਲੇ ਸੂਏ?
18 ਕਿਲੋ ਤੋਂ ਪਲੱਸ ਹੀ ਵੀਰ ਕਹਿੰਦੇ ਚਵਾਇਆ ਦੁੱਧ ਨੇ। ਬਾਕੀ ਆਪਾਂ ਨੂੰ ਵੀ ਦਿਖਣ ਡਈ ਜਾਤ ਨਸਲ ਦੀ ਹੈ ਵੈੜ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ।
ਹਾਂਜੀ।
ਤੇ ਹੈ ਵੀ ਕ੍ਰਾਸ ਵਿੱਚ ਆ ਗਈ ਤੇ ਚੱਲ ਦੁੱਧ ਦੱਧ ਵੀ ਚੰਗਾ ਹੁੰਦਾ ਇਹਨਾਂ ਦਾ।
ਹਾਂਜੀ। ਹਾਂਜੀ।
ਤੇ ਉਹ ਦਿਖਾ ਲਈਏ ਫਿਰ ਗੰਢ ਕੇ।
ਆ ਉਹ ਦਿਖਾ ਲਓ, ਫਿਰ ਆਪਾਂ ਇਹਦੀ ਚਵਾਈ ਕਰ ਲੈਂਦੇ ਭਾਜੀ। ਤੇ ਮੁੱਲ ਇਹਦਾ ਦੱਸ ਦਈਏ।
ਠੀਕ ਹੈ ਜੀ। ਮੁੱਲ ਫਿਰ ਚਵਾਈ ਕਰਕੇ ਦੱਸ ਦਈਏ।
ਚਲੋ ਇਸ ਤਰ੍ਹਾਂ ਕਰ ਲਓ, ਭਾਵੇਂ ਚ ਦੱਸ ਹੀ ਦਿੰਨੇ ਆ।
ਚੱਲ ਦੱਸ ਹੀ ਦਈਏ ਫਿਰ।
ਤੇ ਮੁੱਲ ਇਹਦਾ 65,000 ਜੇ ਭਾਜੀ।
ਅੱਛਾ ਜੀ।
ਤੇ 60 ਦੀ ਦੇ ਦਈਏ।
60 ਦੀ?
ਹਾਂਜੀ।
ਛੱਡ ਦਈਏ ਹਜ਼ਾਰ ਚ ਵੀ।
ਹਜ਼ਾਰ ਨਾ ਛੱਡੀਏ, ਹਾਂ ਨਾ 55,000 ਦੀ ਵੈੜ ਦਵਾਂਗੇ ਆਪਾਂ।
ਠੀਕ ਹੈ, ਲਓ ਬਾਈ ਜੀ 55,000 ਦੀ ਤੇ 20 ਲੀਟਰ ਵਾਲੀ ਵਹਿੜ ਆ।
ਹਾਂਜੀ, ਬਾਕੀ ਵੇਖ ਲਓ ਵੈੜ ਕਿੱਡੀ ਸੋਹਣੀ ਸੁਨੱਖੀ ਆ।
ਚੰਗੇ ਤਗੜੇ ਕੱਦ ਕਾਠ ਵਾਲੀ ਆ।
ਰਾਜੂ ਚੋਨੇ ਇੱਕ ਮਿੰਟ, ਆ ਵੀ ਵਿਖਾ ਦੇ।
ਤੇ ਆਹ ਵਾਲਾ ਜਵਾਕ ਜੇ ਇਹਦਾ।
ਆ ਵੀ ਭਾਜੀ ਰਾਤ ਦੀ ਸੂਈ ਆ।
ਅੱਛਾ ਜੀ।
ਇਹਦੀਆਂ ਦੋ ਚਵਾਈਆਂ ਹੋ ਗਈਆਂ ਜੀ।
ਠੀਕ ਹੈ ਜੀ।
ਹਾਂ, ਇਹ ਕੱਲ ਸੂਈ ਆ, ਕੱਲ ਮਨੇਰੇ ਸੂਈ ਤੇ 9 ਵਜੇ ਜੇਰ ਸੁੱਟੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਉਹਦੀ ਭਾਜੀ ਝੋਟੀ ਦੀ ਜੇਰ ਵੀ ਵਿਖਾ ਦੇਣੀ ਆ, ਉਹ ਪਈ ਆ ਜਿਹੜੀ ਆ ਸੂਈ ਝੋਟੀ।
ਚਲੋ ਦਿਖਾ ਦਿੰਦੇ ਕੋਈ ਗੱਲ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ।
ਇਹ ਵੀ ਮੈਂ ਖੋਲ ਕੇ ਵਿਖਾਉਣਾ ਤੁਹਾਨੂੰ। ਹਾਂਜੀ।
ਇਹਦੇ ਪਿੱਛੇ ਕੀ ਜਵਾਕ ਆ ਗਿਆ ਭਾਜੀ?
ਇਹਦੇ ਮਗਰ ਕੱਟਾ ਜੇ ਭਾਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਹਾਂਜੀ।
ਤੇ ਸਾਰੇ ਸੂਏ ਸਫਾਏ ਪਸ਼ੂ ਆ ਵੀਰ ਦੇ ਕੋਲ।
ਇਹਦੇ ਮੰਨ ਲਓ ਟਾਈਮ ਦਾ ਹਿਸਾਬ ਲਾਓ, ਇਹਦੇ ਡੋਕਾ ਨਹੀਂ ਜੇ ਹਜੇ ਥੱਲੇ ਛੱਡਿਆ।
ਅੱਛਾ ਜੀ।
ਤੇ ਇਹ ਆ ਵੀ ਝੋਟੀ ਬਹੁਤ ਚੰਗੀ ਹੈ ਵੀ।
ਠੀਕ ਹੈ, ਲਓ ਬਾਈ ਜੀ, ਇਹਦੀ ਵੀ ਚਵਾਈ ਹੋਈ ਜੇ।
ਤੇ ਦੁੱਧ 10 ਕਿਲੋ ਚਵਾਈ ਜਾਊ ਆਰਾਮ ਨਾਲ ਹੀ।
ਹੋਈ ਨਾ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਇਹਦਾ ਵੀ ਅੰਦਾਜ਼ਾ ਲਾਵੇ। ਇਹਦੀ ਵੀ ਚਵਾਈ ਵੀਰ ਨੇ ਕਰਤੀ ਆ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ, ਲੰਮਾ ਲੰਮਾ ਥਣ ਲੱਗਾ ਵਾ। ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ।
ਬਾਕੀ ਇਹ ਵੀ ਭਾਜੀ ਹੋਰ ਗੱਲ ਆ, ਇਹ ਠੰਡੀ ਬੜੀ ਆ।
ਹਾਂਜੀ। ਅੱਛਾ ਜੀ।
ਹਾਂਜੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਆ ਵੇਖੋ ਖੋਇਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੇ, ਇਹੋ ਜਿਹੇ ਪਸ਼ੂ ਦਾ ਬੜਾ ਵਾਧਾ ਹੁੰਦਾ ਵਾ।
ਆ ਵੇਖੋ ਜਿਸ ਤਰ੍ਹਾਂ ਮਰਜ਼ੀ, ਐਡੀ ਠੰਡੀ। ਹਾਂਜੀ, ਆ ਵੇਖੋ ਚਵਾਈ ਇੰਨੀ ਵੀ ਹੱਦੋਂ ਹੀ ਵੱਧ।
ਲਓ ਬਾਈ ਜੀ, ਚਵਾਈ ਬਿਲਕੁਲ ਪੋਲੀ ਜਾਂ ਮੋਟੀਆਂ ਧਾਰਾਂ ਵਾ।
ਹਾਂਜੀ, ਆ ਵੇਖੋ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਸਾਰੇ ਥਣ ਵੀਰ ਜੀ ਓਕੇ ਬਿਲਕੁਲ।
ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਬਹਿ ਜੇ ਇਹਦੇ ਥੱਲੇ।
ਠੀਕ ਜੀ।
ਹਾਂਜੀ। ਜੋ ਬਾਲਟੀ ਦੂਜੀ।
ਤੇ ਆਹ ਜਿਹੜੀ ਤੁਹਾਨੂੰ ਪਹਿਲਾਂ ਆਪਾਂ ਦਿਖਾਈ ਆ ਝੋਟੀ, ਉਹਦੀ ਜੇਰ ਆਹ ਵਾਲੀ ਜੇ, ਬਿਲਕੁਲ ਪ੍ਰੋਪਰ ਜੇਰ ਪਾਤੀ ਆ ਸਾਰੀ ਵੀਰ ਹੋਣਾਂ ਨੇ ਸਾਂਭੀ ਆ। ਤੇ ਆਜੋ ਵੀਰ ਨਾਲ ਹੁਣ ਪੁੱਛਦੇ ਆ ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਭਾਜੀ, ਇਹੋ ਜਿਹੀਆਂ ਝੋਟੀਆਂ ਤੇ 80-80 ਹਜ਼ਾਰ ਦੀਆਂ ਵਿਕਣ ਡਈਆਂ ਏ, ਪਰ ਆਪਾਂ ਜਾਇਜ਼ ਹੀ ਦੇਣੀ ਆ।
ਹਾਂਜੀ। ਅੱਛਾ ਜੀ।
ਤੁਹਾਨੂੰ ਮੈਂ ਦੱਸਿਆ ਨਾ ਆਪਣੇ ਵਿਆਹ ਏ ਭਾਣਜੇ ਦਾ।
ਹਾਂਜੀ ਹਾਂਜੀ।
ਹੁਣ ਆਪਾਂ ਅੱਜ ਪਾ ਕੇ ਵੀਡੀਓ ਤੇ ਫਿਰ ਵਿਆਹ ਤੋਂ ਬਾਅਦ ਚ ਪਾਉਣੀ ਆ।
ਠੀਕ ਹੈ ਜੀ।
ਤੇ ਆਪਾਂ ਭਾਜੀ ਇਹਦਾ ਮੁੱਲ 80 ਕਰਦੇ ਆ ਤੇ 75 ਦੀ ਦੇ ਦਈਏ।
ਅੱਛਾ ਜੀ। 75 ਦੀ?
ਹਾਂਜੀ।
ਹਜ਼ਾਰ ਛੱਡ ਦਈਏ ਚੋਂ।
ਹਾਂ ਨਾ 70,000 ਦੀ ਭਾਈ ਦੇ ਦਾਂਗੇ ਆਪਾਂ।
ਠੀਕ ਹੈ, ਲਓ ਬਾਈ ਜੀ 70,000 ਦੀ।
ਹਾਂਜੀ। ਬਾਕੀ ਵੇਖ ਲਓ ਨਾੜੂ ਤੇ ਬੱਚਾ ਬਾਹਰੋਂ ਮਿਲਦੀਆਂ ਨਹੀਂ, ਇੱਕ ਰੰਗ ਕਾਲੀ ਆ।
ਬਿਲਕੁਲ ਤਾਜ਼ੀ ਆ ਜੇ ਤੇ।
ਠੰਡੀ ਸੀਲ ਵੀ ਵੇਖ ਲਓ ਕਿੰਨੀ ਆ।
ਹਾਂਜੀ ਹਾਂਜੀ। ਪੂਰੇ 70,000 ਵੀਰ ਨੇ ਮੁੱਲ ਕੀਤਾ ਜੀ।
ਹਾਂ ਹਾਂਜੀ, ਰਾਜੂ ਛੱਡ ਹਾਂ ਬੱਚਾ ਬਾਊ।
ਤੇ ਚਲੋ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਆਜੋ ਹੁਣ ਤੁਹਾਨੂੰ ਆਪਾਂ ਵਹਿੜ ਦੀ ਚਵਾਈ ਦਿਖਾਈਏ।
ਹਾਂਜੀ। ਹਾਂਜੀ।
ਤੁਸੀਂ ਫੇਸ ਫੂਸ ਚੈੱਕ ਕਰ ਸਕਦੇ ਆ, ਬੋਦੀ ਵਾਲੀ ਵਹਿੜ ਆ।
ਬਹੁਤ ਚੰਗੀ ਵੈੜ, ਜਾਤ ਨਸਲ ਵਾਲੀ ਆ।
ਬਹੁਤ ਹੀ ਜ਼ਿਆਦਾ ਪਿਆਰਾ ਫੇਸ ਆ।
ਬੰਦੇ ਨੇ ਪਸਮ ਪੈਣਾ।
ਇੱਧਰ ਕਰ ਲਓ
ਕਿਹੜੇ ਕਰ ਲਈ?
ਹਾਂ।
ਹਲੇ ਨੂੰ ਜਾ, ਆਉਣ ਜਾ। ਇਹਨੇ ਉੱਥੇ ਹੀ ਚੱਲ ਜਾਣਾ ਸਰਕਾਰ ਨੇ।
ਹੂੰ।
ਚਲੋ ਪਿੱਛੇ ਕਰ, ਲੱਤ ਪਿੱਛੇ ਕਰ। ਨਾ ਮੰਗੇ ਤੋਂ ਬਗੈਰ ਹੀ।
ਠੀਕ ਹੈ ਜੀ। ਐਨ ਸੀਲ ਠੰਡੀ ਵੈੜ, ਤੁਸੀਂ ਚੈੱਕ ਕਰ ਸਕਦੇ ਜੇ।
ਠੰਡੀ ਸੀਲ ਬੜੀ। ਹਾਂਜੀ।
ਬਾਕੀ ਤੁਹਾਨੂੰ ਪਸਮਾ ਤੇ ਦਿਖਾਉਂਦੇ ਆ ਚਵਾ ਇਹਦਾ।
ਸਾਰਾ ਜੀ ਰੋਡ ਦੇ।
ਬਾਲਟੀ ਚੰਗੀ ਵੱਡੀ।
ਹਾਂਜੀ।
ਕੁਆਲਿਟੀ ਵੀ 10 ਲੀਟਰ 12 ਲੀਟਰ ਵਾਲੀ।
ਨਹੀਂ, 12 ਕਿਲੋ ਵਾਲੀ। ਹਾਂਜੀ ਹਾਂਜੀ।
ਬਾਲਟੀ ਵੀਰ ਜੀ ਦਿਖਾ ਦਿਓ ਮਾੜੀ ਜੀ।
ਆ ਵੇਖ ਲਓ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਬਾਲਟੀ ਬਿਲਕੁਲ ਖਾਲੀ ਏ। ਤੇ ਪਸਮਾ ਮਾੜਾ ਜਿਹਾ ਦਿਖਾ ਦਈਏ ਲਾਗੇ।
ਆ ਵੇਖੋ ਵੇਖੋ ਭਾਈ, ਸਮਾਦ ਪੂਰਾ ਗੱਡ ਗਈ ਇਹਦੇ।
ਠੀਕ ਹੈ, ਲਓ ਬਾਈ ਜੀ, ਪੂਰੇ ਥਣ ਗੱਡੇ ਆ ਨੇ।
ਹਾਂਜੀ। ਹਾਂਜੀ, ਹੋਇਆ ਪੁੱਤ।
ਹਾਂਜੀ ਬਾਈ ਜੀ, ਮਗਰਲੇ ਥਣਾਂ ਦੀ ਚਵਾਈ ਜੇ, ਚੈੱਕ ਕਰ ਸਕਦੇ ਤੁਸੀਂ, ਐ ਮੋਟੀਆਂ ਧਾਰਾਂ ਵਾ ਬਿਲਕੁਲ, ਕੋਈ ਭੂਰ ਕੋਈ ਛਟਾ ਨਹੀਂ ਆ। ਹਿਸਾਬ ਨਾਲ ਮੋਟਰ ਹੀ ਚੱਲਣ ਦੀ ਆਵੇ।
ਬਹੁਤ ਜ਼ਿਆਦੀ।
ਤੇ ਸੀਲ ਠੰਡੇ ਪਸ਼ੂ ਦਾ ਬੜਾ ਜ਼ਿਆਦਾ ਵਾਧਾ ਹੁੰਦਾ ਵਾ ਵੀ।
ਹਾਂਜੀ।
ਭਾਵੇਂ ਕੋਈ ਜਨਾਨੀਆਂ ਚੋ ਲੈਣ, ਭੈਣਾਂ ਚੋ ਲੈਣ, ਤੇ ਵਾਧਾ ਹੁੰਦਾ ਇਹੋ ਜਿਹੇ ਪਸ਼ੂ ਦਾ।
ਜਿਹੜਾ ਮਰਜ਼ੀ ਚੋਲੇ ਕੋਈ ਵੀਰ। ਬਾਕੀ ਇੰਨੀ ਪੋਲੀ ਆ, ਭਾਵੇਂ ਬੱਚਾ ਥੱਲੇ ਬਾਹਰ।
ਠੀਕ ਹੈ ਜੀ।
ਹਾਂਜੀ।
ਮੈਂ ਬਾਲਟੀ ਆਉਂਦੀ ਤਾਂ ਉਹਨੂੰ ਮਿੰਟੋ ਮਿੰਟ ਤੇ। ਤੇ ਆਹ ਵਾਲੀ ਬਈ ਅਗਲੇ ਥਾਂ ਦੀ ਚਵਾਈ ਜੇ, ਚੈੱਕ ਕਰ ਸਕਦੇ ਤੁਸੀਂ। ਅਗਲੇ ਥਣਾਂ ਦੀਆਂ ਵੀ ਧਾਰਾਂ ਬਿਲਕੁਲ ਗੋਲ ਤੇ ਮੋਟੀਆਂ ਵਾ, ਕੋਈ ਭੂਰ ਛੱਟਾ ਨਹੀਂ ਹੈਗਾ ਇਹ 'ਚ ਵੀ।
ਝੋਟੀ ਇੱਕ ਹੋਰ ਆ ਗਈ ਆ।
ਅੱਛਾ, ਚਲੋ ਵੀ ਦਿਖਾ ਦਿੰਦੇ ਆ।
ਆ ਵੀ ਵਿਖਾ ਰਹੀ।
ਲਓ ਬਾਈ ਜੀ, ਇੱਕ ਝੋਟੀ ਹੋਰ ਆ, ਇੱਕ ਤੋਹਫਾ ਹੋਰ।
ਹਾਂਜੀ, ਇੱਕ ਤੋਹਫਾ ਹੋਰ ਆ ਗਿਆ।
ਠੀਕ ਹੈ ਜੀ, ਦਿਖਾ ਦਿਓ ਮਾੜਾ ਜਿਹਾ ਉੱਧਰ ਹੱਥ ਯਾਰ। ਲਓ ਬਾਈ ਆ ਹੁਣ ਇੱਕ ਝੋਟੀ ਹੋਰ ਆਈ ਆ, ਉਹ ਵੀ ਦਿਖਾ ਦਿੰਦੇ ਤੁਹਾਨੂੰ ਆਪਾਂ।
ਲੈ ਇੱਕ ਮਿੰਟ, ਹਜੇ ਨਾ ਲਾਇਓ ਆ, ਝੋਲ ਕੇ ਬੈਠ ਪਹਿਲਾਂ। ਝੋਲ ਜਾ। ਉੱਥੇ ਕੋਲ ਜਾ ਹਾਂ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਆ, ਕੰਢੋ ਕੰਢੀ ਬਾਲਟੀ ਹੋਈ ਲੱਗੀ ਆ ਤੇ 12 ਲੀਟਰ ਵਾਲੀ ਵੀਰ ਕਹਿੰਦਾ ਕਿ ਬਾਲਟੀ ਆ।
ਬੱਚੇ ਨੂੰ ਕਿੰਨਾ ਛੱਡ ਦਈਏ, ਵੇਖ ਲਓ, ਦੁੱਧ ਜੇ ਵਾਧੂ ਜੀ, ਦੁੱਧ ਲਾਉਣੀ ਹੈ ਜੀ ਕੋਈ ਗੱਲ।
ਚਲ ਛੱਡ ਦੋ ਫਿਰ। ਚਲ ਛੱਡ ਦੋ ਫਿਰ, ਇੰਨਾ ਨੂੰ ਵਾਧੂ ਦੁੱਧ ਦਾ 7-8 ਲੀਟਰ ਹੋ ਗਿਆ ਮੇਰੇ ਨਾਲ, ਹੋਊਗਾ 8 ਲੀਟਰ।
ਵੀਰ ਜੀ ਵੇਖ ਲਓ ਤੁਸੀਂ ਆਪ ਹੀ ਲਾ ਲਓ, 8 ਆ, 7 ਆ, ਵੀਰ ਸਿਆਣੇ ਹੀ ਆ।
ਹਾਂ, 12 ਲੀਟਰ ਵਾਲੀ ਦੀ ਬਾਲਟੀ ਜੀ ਭਾਜੀ।
ਬੱਚੇ ਨੂੰ ਛੱਡ ਦਈਏ ਕਿਉਂ, ਬੱਚਾ ਫੇਰ ਹੀ ਰੱਜੂ।
ਚੱਲ ਛੱਡ ਦੋ, ਛੱਡ ਦੋ।
ਛੱਡ ਦਈਏ ਜੀ। ਆ ਵੇਖੋ ਭਾਜੀ।
ਆ ਵੀਰ ਜੀ, ਚੈੱਕ ਕਰ ਸਕਦੇ ਤੁਸੀਂ।
ਭਾਈ ਛੱਡ ਦੇ ਬੱਚੇ।
ਐ ਕੰਢੇ ਕੰਢੀ ਬਾਲਟੀ ਹੋਈ ਆ।
ਵੇਖ ਲਓ ਕੋਈ ਠੰਡਾ ਕਰਕੇ ਵੀਰ 7 ਲਾ ਲੇ, 8 ਲਾ ਲੇ।
ਸਹੀ ਗੱਲ ਆ। ਹਾਂ, 8 ਲੀਟਰ ਬਿਲਕੁਲ ਹੋਣਾ ਦੁੱਧ।
ਹਾਂਜੀ ਹਾਂਜੀ
ਤੇ ਬਾਲਟੀ 12 ਲੀਟਰ ਵਾਲੀ ਹੈ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਮੁੱਲ ਆਪਾਂ, ਹਾਂ, ਤੇ ਮੁੱਲ ਆਪਾਂ ਦੱਸਤਾ ਹੀ ਮਾੜਾ ਜਿਹਾ, ਇੱਕ ਵਾਰ ਫੇਰ ਦੱਸ ਦਈਏ ਭਾਜੀ।
ਹਾਂਜੀ, ਵੇਖ ਲਓ ਨੁੱਚੜ ਗਈ ਭਾਜੀ ਬਿਲਕੁਲ ਥੱਲੇ। ਤੇ ਮੁੱਲ ਭਾਜੀ ਇਹਦਾ ਮੈਂ ਕਿਹਾ 65 ਕਰਦੇ ਆ ਤੇ ਨਾ 60, ਲਾਸਟ 55,000 ਦੀ ਆਪਾਂ ਦੇਵਾਂਗੇ ਵੈੜ।
ਅੱਛਾ ਜੀ। ਹਾਂ, ਠੀਕ ਆ। ਲਓ ਭਾਜੀ, 55,000 ਦੀ।
ਰਾਜੂ ਲੈ ਜਾ। ਹਾਂਜੀ, ਤੇ ਇੱਕ ਆਹ ਝੋਟੀ ਵੇਖ ਲਓ ਭਾਜੀ ਆਈ।
ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਇੱਕ ਝੋਟੀ ਤੁਹਾਨੂੰ ਆਪਾਂ ਹੋਰ ਦਿਖਾਉਂਦੇ ਐਂਡ ਤੇ।
ਬਾਪੇ ਨੂੰ ਫੜਾ ਦੇ, ਰੱਖ ਲੈ। ਬਿਲਕੁਲ ਤਾਜੀ ਸੂਈ ਹੈ ਵੀ ਝੋਟੀ।
ਅੱਛਾ ਜੀ,
ਹਾਂਜੀ,
ਠੀਕ ਜੀ।
ਚੱਲ
ਚੱਲਦਾ ਓਕੇ।
ਰਾਜੂ ਲਿਆ।
ਆਇਆ ਸਹੀ ਨਹੀਂ ਝੋਟੀ।
ਲਓ ਬਾਈ, ਆਹ ਵਾਲਾ ਜਵਾਕ ਜਿਹਦਾ ਕੀ ਆ ਗਿਆ ਜਵਾਕ ਭਾਈ?
ਮਗਰ ਭਾਜੀ ਇਹਦੇ ਇਹ ਕੱਟਾ ਜੀ।
ਹੈਂ? ਠੀਕ ਹੈ ਜੀ, ਮੇਲ ਕਾਫ ਆ ਗਿਆ, ਚੰਗਾ ਵੀ ਪਲਿਆ।
ਹਾਂਜੀ।
ਤੇ ਨਾੜੂ ਨਾਲ ਹੀ ਅਜੇ ਮਸਲਾ ਨਾੜੂ ਨਾਲ ਹੀ ਜਵਾਕ ਦੇ।
ਹਾਂ, ਚੌਥੇ ਦਿਨ ਦੀ ਸੂਈ ਹੈ ਜੇ ਭਾਜੀ। ਫਿਰ ਚਵਾਈ ਹੋ ਕੇ ਤੇ ਫੇਰ ਹੀ ਆਈ ਆ। ਵੀਰ ਹੋਣਾਂ ਚੋਲੀ ਹੀ ਜਾਂਦਿਆਂ ਨੂੰ।
ਅੱਛਾ ਅੱਛਾ, ਠੀਕ ਆ।
ਹਾਂਜੀ, ਤੋਰ ਕੇ ਰਾਜੂ ਹੁਣ ਤੋਰ ਦੇ।
ਲਓ ਬਾਈ, ਜੈਡ ਬਲੈਕ ਵਿੱਚ ਝੋਟੀ ਚੰਗੀ ਤਕੜੀ ਕੱਦ ਕਾਠ ਵਾਲੀ।
ਆ ਵੇਖ ਲਓ ਤੋਰ ਤਾਰ ਕੇ ਚਵਾਈ ਹੋ ਕੇ ਆਈ ਝੋਟੀ ਦੀ।
ਠੀਕ ਹੈ ਜੀ। ਤੇ ਕੱਦ ਵਜਨ ਦੀ ਬਹੁਤ ਚੰਗੀ ਆ। ਤੇ ਇਹ ਕਿੰਨਵਾਂ ਸੂਆ ਸੂਈ ਭਾਜੀ? ਇਹ ਠੀਕ ਹੈ ਜੀ।
ਹਾਂਜੀ, ਇਹ ਦੂਜਾ ਸੂਆ ਵੀਰ ਜੀ।
ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਹਾਂਜੀ, ਬਾਕੀ ਬੰਦ ਦੀ ਬੜੀ, ਹੁਣ ਚਵਾਈ ਹੋ ਕੇ ਆਈ ਇਹਦੀ।
ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਦੁੱਧ ਇਹਦੇ ਕੋਲ?
ਹਾਂਜੀ ਵੀਰ ਜੀ, ਘਰ ਵਾਲੇ ਵੀਰ ਨੇ ਤੇ ਆਪਾਂ ਨੂੰ 9 ਕਿਲੋ ਦੱਸਿਆ ਬੋਲਾ, ਤੇ ਆਪਾਂ ਮੰਨ ਲਓ 8 ਕਿਲੋ ਹੀ ਲਾ ਲਈਏ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਆਹੋ ਜੇ ਆਪਾਂ ਚੋਈ ਤਾਂ ਹੈ ਨਾ।
ਠੀਕ ਹੈ ਕਿ ਨਹੀਂ? ਹਾਂ, ਆਪਾਂ ਰਾਤੀ ਚੋਈ ਸੀ, ਫਿਰ ਉਹਨੇ ਵੀਰ ਨੇ ਫਿਰ ਚੋਲੀ, ਮੈਂ ਕਿਹਾ ਚੋ ਕੇ ਤੇ।
ਅੱਛਾ, ਠੀਕ ਹੈ ਜੀ।
ਹਾਂਜੀ, ਉੱਦਾਂ ਮੇਰਾ ਇਰਾਦਾ ਸੀ ਦੂਜੀ ਵੀਡੀਓ 'ਚ, ਫਿਰ ਵਿਆਹ ਕਰਕੇ ਮੈਂ ਉਹਨੂੰ ਕਿਹਾ ਮੈਂ ਭੇਜ ਦੇ।
ਲਓ ਵੀਰ ਜੀ, ਘਰ ਵਾਲਿਆਂ ਦੇ ਕਹਿਣ ਮੁਤਾਬਕ ਵੀਰ ਕਹਿੰਦਾ ਕਿ 9 ਲੀਟਰ ਦੱਸਿਆ ਉਹਨਾਂ ਨੇ ਤੇ ਆਪਾਂ 8 ਲੀਟਰ ਦੀ ਕਹਿ ਦਿੰਦੇ ਆ ਵੀ ਗਰੰਟੀ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਵੇਖੋ ਥਣ ਭਾਂਡਾ ਕਿੱਦਾਂ ਝੋਟੀ ਦਾ।
ਬਹੁਤ ਹੀ ਸ਼ਾਨਦਾਰ ਆ, ਐਨ ਗਿੱਠ ਗਿੱਠ ਤੇ ਥਣ ਲੱਗਾ, ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ। ਤੇ ਮੁੱਲ ਦੱਸ ਦਈਏ ਵੀਰ ਜੀ ਇਹਦਾ?
ਦੱਸ ਦਈਏ ਭਾਜੀ ਯਾਰ।
ਮੁੱਲ ਇਹਦਾ ਭਾਜੀ 80 ਜੇ।
ਅੱਛਾ ਜੀ।
ਹਾਂਜੀ, ਤੇ ਲਾਸਟ ਆਪਾਂ ਜਿਹੜੀ ਹਾਂ ਨਾ 75,000 ਦੀ ਝੋਟੀ ਦੇਵਾਂਗੇ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਭਾਜੀ, 75,000 ਦੀ ਤੇ ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ ਇਹਦਾ।
ਬਾਕੀ ਕੱਦ ਵਜਨ ਵੇਖ ਲਓ ਝੋਟੀ ਦਾ ਕਿੰਨਾ। ਹਾਂਜੀ
ਤੇ ਵੀਰ ਦੇ ਕੋਲ ਚੰਗੇ ਪਸ਼ੂ ਹੁੰਦੇ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ।
ਹਾਂਜੀ,
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਠੀਕ ਹੈ ਭਾਈ।